ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਪ੍ਰੀਤ ਸਿੰਘ Khund Punjab De ਚੈਨਲ ਤੋਂ। ਬਾਈ ਅੱਜ ਆਪਾਂ ਪਹੁੰਚ ਚੁੱਕੇ ਹਾਂ ਗੋਰਾ ਟਾਇਲ, ਗੋਰਾ ਬ੍ਰਾਂਡ ਬਣ ਚੁੱਕਿਆ ਅੱਜ ਦੇ ਟਾਈਮ ਦੇ ਵਿੱਚ। ਇਹਨਾਂ ਦੀ ਇੱਕ ਨਵੀਂ ਸੋਚ ਹੈ ਵੀਰੇ ਆਪਣੇ ਸਮਾਜ ਨੂੰ ਬਦਲਣ ਦੇ ਲਈ, ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਆਪਾਂ ਮਿਲਦੇ ਹਾਂ ਬਾਈ ਜੀ ਹੋਰਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਸਰ?
ਹੋਰ ਠੀਕ ਹੈ?
ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਈ ਜੀ ਤੁਸੀਂ ਜਿਹੜੇ ਆਹ ਪੌਦੇ ਵੰਡਣ ਦੀ ਸਕੀਮ ਸ਼ੁਰੂ ਕੀਤੀ ਹੈ ਹਨਾ ਆਪਣੇ ਟਾਇਲ ਸਟੋਰ ਦੇ ਉੱਪਰ, ਇਹ ਕੀ ਸੋਚ ਕੇ ਕੀਤੀ ਹੈ?
ਇਹ ਦੇਖੋ ਜੀ, ਜਿਵੇਂ ਐਤਕੀ ਆਪਣੇ ਨਿੰਮ ਬਹੁਤ ਘਟ ਗਏ ਜੀ, ਨਿੰਮਾਂ ਤੇ ਬਹੁਤ ਮਾਰ ਪਈ ਆ, ਸਿਆਲ 'ਚ ਆਪਾਂ ਨਿੰਮ ਲਵਾ ਰਹੇ ਆ ਜੀ, ਹਨਾ ਜੀ।
ਬਹੁਤ ਘੱਟ ਗਏ ਸੀਗੇ। ਹਾਂਜੀ ਹਾਂਜੀ
ਜਿਵੇਂ ਆਪਣੇ ਪੰਜਾਬ ਦੇ ਵਿਰਾਸਤੀ ਪੌਦੇ ਆ ਜੀ, ਉਹਨਾਂ ਦੀ ਬਹੁਤ ਘਟ ਰਹੀ ਆ, ਕੁਛ ਤਾਂ ਵੈਸੇ ਘਟ ਰਿਹਾ, ਕੁਛ ਐਤਕੀ ਨਿੰਮਾਂ ਤੇ ਆਪਣੀ ਕੁਦਰਤ ਦੀ ਮਾਰ ਪੈ ਗਈ, ਹਨਾ ਜੀ।
ਹਾਂਜੀ ਬਿਲਕੁਲ। ਹਾਂਜੀ, ਕੁਦਰਤੀ ਮਾਰ ਪੈ ਗਈ। ਹਾਂਜੀ, ਮੱਚ ਚੁੱਕੇ ਸੀਗੇ।
ਉਹ ਚੀਜ਼ਾਂ ਨੂੰ ਆਪਾਂ ਮੂਹਰੇ ਲੈ ਕੇ ਆਏ ਜੀ।
ਹਾਂਜੀ
ਆਪਾਂ ਨਹੀਂ ਹਰ ਇੱਕ ਕਸਟਮਰ ਨੂੰ ਜੋ ਵੀ ਗੋਰਾ ਟਾਇਲ ਤੇ ਆ ਰਿਹਾ ਹੈਗਾ ਜੀ, ਠੀਕ ਹੈ ਜੀ, ਉਹਨਾਂ ਨੂੰ ਹਰ ਇੱਕ ਨੂੰ ਨਿੰਮ, ਜਾਮਣ ਤੇ ਅਮਰੂਦ
ਹਾਂਜੀ, ਮਤਲਬ ਫਲਾਂ ਵਾਲੇ ਬੂਟੇ ਵੀ ਦੇ ਰਹੇ ਹੋ ਤੁਸੀਂ ਵੀ, ਮਤਲਬ ਗਾਹਕ ਦੀ ਇੱਛਾ ਗਈ ਹੈ ਨਾ ਵੀ ਜਿਹੜਾ ਕਸਟਮਰ ਦੀ ਇੱਛਾ।
ਫਲਾਂ ਵਾਲੇ ਕਸਟਮਰ ਦੀ ਇੱਛਾ ਹੈਗੀ ਜੀ। ਹਾਂਜੀ ਹਾਂਜੀ, ਜੋ ਵੀ ਤੁਸੀਂ ਯਾਰ, ਕੋਈ ਇਹ ਗੱਲ ਨਹੀਂ ਆ ਵੀ ਹਰ ਇੱਕ ਕਸਟਮਰ ਨੂੰ ਤੁਸੀਂ ਜੇ ਕੋਈ ਨੇੜੇ ਤੇੜੇ ਪਿੰਡਾਂ ਦੇ ਲੋਕ ਆ ਰਹੇ ਨੇ ਮੇਰੇ ਕੋਲੇ ਜੀ, ਬਈ ਸਾਨੂੰ ਪੌਦੇ ਚਾਹੀਦੇ ਆ ਜੀ, ਆਪਾਂ ਲਾਉਣੇ ਆ, ਅਸੀਂ ਕਹਿ ਦਿੰਦੇ ਆ ਵੀ ਲੈ ਜਾਓ ਜੀ, ਜਿੰਨੇ ਲੱਗਦੇ ਆ ਲੈ ਜਾਓ ਜੀ, ਲਾਓ ਪੌਦੇ ਲਾਓ ਜਿੱਥੇ ਵੀ ਲਾਓ।
ਹਾਂ ਹਾਂਜੀ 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 ਹਾਂਜੀ, ਵੀ ਤੁਸੀਂ ਲਾਓ ਬਸ ਇੱਕ ਵਾਰੀ। ਵੀ ਆਪਣੇ ਪਤਾ ਕੀ ਆ ਵੀ ਉਹ ਹੋਰ ਦੁਕਾਨਦਾਰ ਬਥੇਰੇ ਆ ਜਾਂ ਕੋਈ ਵੀ ਬਿਜ਼ਨਸ ਕਰਦਾ, ਪਰ ਉਹ ਬਿਜ਼ਨਸ ਕਰਦੇ ਆ ਆਪਦੇ ਫਾਇਦੇ ਲਈ ਸੋਚਦੇ ਆ। ਤੁਸੀਂ ਬਿਜ਼ਨਸ ਕਰ ਰਹੇ ਹੋ ਆਪਣੇ এনवायरमेਂਟ ਦੇ ਲਈ ਵੀ ਸੋਚ ਰਹੇ ਹੋ ਹਨਾ ਵੀ ਆਪਣਾ এনवायरमेਂਟ ਕਿਵੇਂ ਸਹੀ ਬਣ ਸਕੇ।
ਹਾਂਜੀ ਸਰ, ਦੇਖੋ ਸਰ, ਬਿਜ਼ਨਸ ਤਾਂ ਚੱਲੀ ਜਾਂਦਾ ਗਾ, ਹਨਾ ਜੀ, ਇਹ ਵੀ ਇੱਕ ਛੋਟੀ ਜੀ ਕੋਸ਼ਿਸ਼ ਜ਼ਰੂਰੀ ਹੈ, ਹਨਾ ਜੀ।
ਚੱਲੀ ਜਾਂਦਾ ਜੀ, ਬਿਲਕੁਲ ਚੱਲੀ ਜਾਂਦਾ। ਕੋਸ਼ਿਸ਼ ਹੈ।
ਕੋਸ਼ਿਸ਼ ਆ ਬਈ ਆਪਣਾ ਕੋਈ ਕੁਛ ਨਾ ਕੁਛ ਤਾਂ ਭਲਾ ਹੋਵੇ, ਹਨਾ।
ਹਾਂਜੀ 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 ਬਿਲਕੁਲ ਬਿਲਕੁਲ।
ਹਰਿਆਲੀ ਦੀ ਗਰਮੀ ਦੇਖੋ, ਆਪਾਂ ਵੀਡੀਓ ਬਣਾਉਂਦੇ ਨੇ ਪਸੀਨੇ ਭਿੱਜੇ।
ਐਤਕੀ ਬਹੁਤ ਜ਼ਿਆਦਾ ਗਰਮੀ ਸੀਗੀ, ਕਾਰਨ ਹੀ ਆਹ ਸੀਗਾ ਵੀ ਰੁੱਖ ਮੱਚ ਚੁੱਕੇ। ਤੁਸੀਂ ਦੇਖ ਸਕਦੇ ਹੋ ਪਿੱਛੇ ਬਾਈ ਜੀ ਹੋਰਾਂ ਨੇ ਗੋਰਾ ਟਾਇਲਸ ਵਾਲਿਆਂ ਨੇ ਰੁੱਖ ਲਗਾਓ ਧਰਤੀ ਬਚਾਓ ਦੇ ਪਿੱਛੇ ਐਡੀ ਵੱਡੀ ਫਲੈਕਸ ਕਢਾ ਕੇ ਲਾਈ ਹੋਈ ਹੈ ਨਾ, go green with friend, eco friendly ਹੈ ਨਾ। ਵੀ ਯਾਰ ਐਦਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕਰਨੀਆਂ ਚਾਹੀਦੀਆਂ ਨੇ, ਠੀਕ ਆ। ਵੀ ਦੇਖੋ ਤੁਸੀਂ ਇਹਨਾਂ ਕੋਲੇ ਇਹਨਾਂ ਦੀ ਇਹ ਵੀ ਨਹੀਂ ਲਿਮਟਿਡ ਪੌਦੇ ਨਹੀਂਗੇ ਵੀ ਤੁਸੀਂ ਕੋਈ ਇੱਕ ਗਾਹਕ ਆਉਂਦਾ ਉਹਨੂੰ ਸਿਰਫ ਇੱਕ ਪੌਦਾ ਦਿੱਤਾ ਜਾਊਗਾ, ਬਿਲਕੁਲ ਨਹੀਂ।
ਇਹ ਗੱਲ ਨਹੀਂ ਹੈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹੈਗਾ ਬਈ ਅਸੀਂ ਇਕੱਲੇ ਕਸਟਮਰ ਨੂੰ ਨਹੀਂ, ਜੋ ਵੀ ਆਉਂਦਾ ਗਾ, ਜਾਣੀ ਕਿ ਆਲੇ ਦੁਆਲੇ ਪਿੰਡ, ਹਾਂਜੀ, ਜੋ ਵੀ ਆਲੇ ਦੁਆਲੇ ਪਿੰਡਾਂ ਦਾ ਆਉਂਦਾ ਗਾ ਕੋਈ, ਬਈ ਆਪਾਂ ਪੌਦੇ ਲਾਉਣੇ ਆ ਜੀ, ਹਨਾ ਜੀ, ਆਪਾਂ ਹਰ ਇੱਕ ਜੋ ਵੀ ਇੱਕ ਬੰਦੇ ਨੂੰ ਅਸੀਂ ਤਿੰਨ ਚਾਰ ਪੌਦੇ ਦਿੰਨੇ ਹੀ ਦਿੰਨੇ ਆ ਜੀ।
ਹੂੰ ਅੱਛਾ, ਕੋਈ ਵੀ। ਹਾਂਜੀ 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 ਦਿੰਨੀ ਦਿੰਦੇ ਹੋ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਸੇਧ ਆ, ਨਿੱਕ ਸਮਾਜ ਲਈ ਬਹੁਤ ਵਧੀਆ ਤੇ ਬਹੁਤ ਵੱਡੀ ਐਗਜ਼ਾਮਪਲ ਬਣ ਚੁੱਕਿਆ ਹੈ ਅੱਜ ਦੇ ਟਾਈਮ ਦੇ ਵਿੱਚ। ਗੋਰਾ ਟਾਇਲ ਇੱਕ ਅੱਜ ਦੇ ਟਾਈਮ ਦੇ ਵਿੱਚ ਬ੍ਰਾਂਡ ਆ ਆਪਣੇ ਟਾਇਲ ਸਟੋਰ ਦਾ ਕਹਿ ਸਕਦੇ ਆ, ਜਾਂ ਆਪਣਾ ਵੀ ਜਿਹੜੇ ਆਪਣੇ ਘਰੇ ਪੱਥਰ ਵਗੈਰਾ ਲਾਉਂਦਾ ਉਹਨਾਂ ਦਾ ਇੱਕ ਗੋਰਾ ਟਾਇਲ ਬ੍ਰਾਂਡ ਆ ਵੀਰੇ, ਬਹੁਤ ਵਧੀਆ ਬ੍ਰਾਂਡ ਆ। ਤੇ ਉਹਨਾਂ ਦੀ ਸੋਚ ਦੇਖੋ ਤੁਸੀਂ ਯਾਰ ਹਨਾ ਵੀ ਬਿਜ਼ਨਸ ਤਾਂ ਚਲੋ ਚੱਲਦਾ ਹੀ ਰਹਿਣਾਗਾ ਹਨਾ, ਵੀ ਚਲੋ ਇੱਕ ਤਾਂ ਜਿਹੜਾ ਕੋਈ ਆਉਂਦਾ ਉਹਨੂੰ ਕਸਟਮਰ ਨੂੰ ਚੀਜ਼ ਦਿੱਤੀ ਜਾਂਦੀ ਹੈ ਵੀ ਇਹ ਸਾਡਾ ਕਸਟਮਰ ਆ, ਲੱਕੀ ਕਸਟਮਰ ਆ, ਇਹਨੂੰ ਅਸੀਂ ਆਪਦੇ ਵੱਲੋਂ ਗਿਫਟ ਦਈਏ, ਤੋਹਫਾ ਦਈਏ। ਪਰ ਇਹ ਕਹਿੰਦੇ ਵੀ ਸਾਡੇ ਕੋਲ ਕੋਈ ਮਰਜ਼ੀ ਗਾਹਕ ਆਉਂਦਾ, ਕੋਈ ਗਾਹਕ ਨਹੀਂ, ਕੋਈ ਵੀ ਨਾਰਮਲ ਪਰਸਨ ਆ ਕੇ ਸਾਨੂੰ ਕਹਦੇ ਵੀ ਸਾਨੂੰ ਪੌਦੇ ਚਾਹੀਦੇ ਆ, ਆਪਾਂ ਉਹਨਾਂ ਨੂੰ ਪੌਦੇ ਦੇਣ ਲਈ ਤਿਆਰ ਆ ਹਨਾ। ਜਿਵੇਂ ਆ ਨਿੰਮ ਆ, ਆਹ ਬਾਈ ਜੀ ਹੋਰਾਂ ਨੇ ਦੱਸਿਆ ਵੀ ਇੱਕ ਨਿੰਮ ਇਹੋ ਜਿਹਾ ਪੌਦਾ ਜਿਹੜਾ ਸਭ ਤੋਂ ਵੱਧ ਮਤਲਬ ਕਿ ਟੈਂਪਰੇਚਰ ਅਬਜ਼ੌਰਬ ਕਰਦਾ ਆਪਦੇ ਅੰਦਰ ਹਨਾ, ਵੀ ਇਹਦੀ ਛਾਂ ਥੱਲੇ ਸਭ ਤੋਂ ਘੱਟ ਗਰਮੀ ਹੁੰਦੀ ਹੈ। ਬਾਕੀ ਦੇਖੀਏ ਬਾਕੀ ਪੌਦਿਆਂ ਥੱਲੇ ਜ਼ਿਆਦਾ ਹੁੰਦੀ ਆ, ਠੀਕ ਹੈ। ਜੇ ਕਿਸੇ ਨੇ ਨਿੰਮ ਲਾਉਣਾ ਨਿੰਮ ਵੀ ਲਾਓ, ਕਿਉਂਕਿ ਐਤਕੀ ਕੁਦਰਤੀ ਮਾਰ ਹੇਠ ਆ ਕੇ ਨਿੰਮ ਬਹੁਤ ਸਾਰੇ ਸੁੱਕ ਚੁੱਕੇ ਸੀ। ਇਹ ਆਪਣਾ ਵਿਰਾਸਤੀ ਪੌਦਾ ਗਾ। ਬਾਕੀ ਤੁਹਾਡੇ ਪਿੱਛੇ ਜਾਮਣ ਅਮਰੂਦ ਆ, ਠੀਕ ਆ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਯਾਰ ਐਡਿਟ ਕਰ ਦਿਓ।
ਲੈ ਜਾਓ, ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ, ਬਸ ਪੌਦੇ ਲਾ ਦਿਓ,
ਹਾਂ, ਬਸ ਪੌਦੇ ਲਾਓ ਯਾਰ, ਖੇਤ ਲਾਓ, ਘਰ ਲਾਓ, ਕਿਤੇ ਮਰਜ਼ੀ ਲਾਓ, ਸੱਥ ਤੇ ਲਾਓ, ਬਸ ਪੌਦੇ ਲਾਓ ਜਿੰਨੇ ਲਾ ਸਕਦੇ ਹੋ, ਠੀਕ ਆ।
ਪੌਦੇ ਲਾਓ। ਮੈਂ ਗੋਰਾ ਟਾਇਲ ਦੀ ਇਹੀ ਸੋਚ ਆ ਵੀ ਪੌਦੇ ਲਾਓ, ਗਰਮੀ ਭਜਾਓ।
Go green with Gora Tile. Okay ਜੀ, thank you so much ਭਾਜੀ।
okay.